ਸੋ ਤਾਂ ਇਹ ਮਜੀ ਸੁਖਲਾ ਜੀ ਸਰਪੋ ਆਏ ਬੜੇ ਗੱਲ ਹੋਈ ਇਹ ਉਹਨਾਂ ਨੇ ਸੋਸਾਇਟੀ ਆਏ ਮੇਰੇ ਤੇ ਲੋਕ ਮਤਲਬ ਕਿ ਮਡੇ ਰਿਲੇਸ਼ਨ ਵਿੱਚ ਹੀ ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੋਸਾਇਟੀ ਕਰ ਲਿਆ ਜੀ ਜੀ ਪਹਿਲਾਂ ਟੱਕੇ ਕਿੱਆ ਵੀ ਸੀ ਹਾਂ ਟੱਕਿਆ ਡੁਕਿਆ ਵੀ ਸੀ ਹਾਂ ਇਹ ਬਲੋਂ ਨੂੰ ਰਹਿਵਰੇ ਨਹੀਂ ਪੜਾ ਤੇ ਉਹਨੇ ਪੜ ਲਗਾ ਕੇ ਚਲੀ ਗਈ ਜੀ ਫਿਰ ਇੰਨੇ ਕਿਉਂ ਕੀਏ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਨਾ ਆਇਆ 2003 ਨੇ ਇਥੇ ਲਿਆ ਨੋ ਨੀ ਆਈਆਂ ਰਜਨੀ ਤੇ ਜੀ ਸੰਦੀਪ ਔਰ ਇਹ ਪਰੇਸ਼ਾਨ ਕਰਦੇ ਆ ਲੰਘਦੇ ਆਂ ਟਿਚਰਾਂ ਟਿਚਰਾਂ ਕਰ ਰਹੀਆਂ ਸੀ ਕੋਈ ਇਦਾਂ ਦਾ ਵਾਸਤਾ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੱਗਿਆ ਜਿਆਦਾ ਇਦਾਂ ਫਿਰ ਸੀ ਹਾਂਜੀ ਹਾਂਜੀ ਗੁਰਮੀਤ ਸਿੰਘ ਜੀ ਇਨਾਂ ਨੇ ਸੂਇਸ਼ਾਇਡ ਕੀਤੀ ਕੀ ਲੱਗਦਾ ਸੀ ਤੁਹਾਡੇ ਉਹ ਮੇਰੇ ਫਾਦਰ ਸਾਹਿਬ ਹੀ ਮੰਨ ਲਓ ਪਾਲਿਆ ਮੈਨੂੰ ਉਹਨਾਂ ਨੇ ਹੀ ਮੰਨ ਲਓ ਪਿਓ ਬਣੇ ਹੀ ਮੇਰੇ ਹਾਂਜੀ ਵੈਸੇ ਰਿਸ਼ਤਾ ਕੀ ਸੀ ਰਿਸ਼ਤਾ ਮੇਰੇ ਚਾਚਾ ਹੀ ਆ ਤੇ ਉਹਨਾਂ ਨੇ ਕੱਲ ਆਪਣਾ ਸੂਇਸ਼ਾਇਡ ਕਰ ਲਈ ਕੀ ਸੀ ਮਾਮਲਾ ਕਿ ਉਹ ਮਜਬੂਰ ਹੋ ਗਏ ਸੂਇਸ਼ਾਇਡ ਕਰ ਸੂਇਸ਼ਾਇਡ ਡਿਟੇਲ ਚ ਦੱਸੋ ਕੀ ਕਰ ਰਹੇ ਹਾਂਜੀ ਸਰ ਸੂਇਸ਼ਾਇਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੇ ਆਇਆ ਹਾਂ ਦੋਹਾ ਕਵਰ ਤੋਂ ਆਇਆ ਹਾਂ ਕਰ ਠੀਕ ਹੈ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਵੀ ਚਲੋ ਇਕਰ ਬਿਨਾਂ ਦੱਸੇ ਜਾਣਾ ਏ ਠੀਕ ਆ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੀ ਹੈ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਚ ਗੇੜਾ ਮਾਰੀਆਂ ਨੇ ਠੀਕ ਹੈ ਜੀ ਉਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਕਿਛੁ 26 ਗ੍ਰੀਨ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਹੈ ਛੱਡਦੇ ਆ ਤੇ ਪਿਆਰ ਨਾਲ ਬਹਿ ਕੇ ਨਵੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਉਹ ਚੰਗੇ ਸਹਿਮਤ ਹੋ ਗਏ ਵੀ ਚਲ ਠੀਕ ਹੈ ਨਹੀਂ ਜਾਂਦੇ ਆ ਬਾਰੂ ਜਿਹੜਾ ਮੁੰਡਾ ਸੀ ਪੀ ਨਾਲ ਕਿੱਥੋਂ ਦਾ ਉਹਦਾ ਪਿੰਡ ਨਹੀਂ ਪਤਾ ਜੀ ਹਾਂ ਜੀ ਆਹਨ ਪਛਾਤਾ ਸੀ ਹਾਂ ਜੀ ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚੱਲ ਗਿਆ ਬੇਟੇ ਨੂੰ ਹਾਂ ਜੀ ਬੇਟੇ ਦਾ ਬੇਟਾ ਬੇਟਾ 5.5 ਸਾਲ ਦਾ ਜੀ ਹਾਂ ਜੀ ਮੈਂ ਟਿਊਸ਼ਨ ਛੱਡਣ ਚੱਲ ਗਿਆ ਤਾਂ ਮਗਰੋਂ ਹੀ ਮੈਂ ਜੇ ਇੱਥੇ ਹੀ ਆਉਣਾ ਤੇਰਾ ਮਗਰੋਂ ਚੱਲ ਗਏ ਤੇ ਇਹਦੇ ਵਿੱਚ ਅਸੀਂ ਅਸੀਂ 26 ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵੇਲੀਆਂ ਚੋਂ ਮੋਤਬਾਰ ਆਇਆ ਐਮ ਸੀ ਸਾਡੇ ਇਧਰ ਰਾਮ ਸਿੰਘ ਆ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਨਹੀਂ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਜਿਹੜੇ ਆਪ ਹਾਂਜੀ 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਹੀ ਜਾਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਂਗੂ ਕਿੱਥੇ ਸਾਨੂੰ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜਾ ਗਵੰਡੇ ਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ ਅੱਛਾ ਹਾਂਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸਿਊਸਾਈਡ ਤੋਂ ਕੀਤੀ ਇਹਨਾਂ ਨੂੰ ਸਾਰੇ ਅਸਾ ਵੇਚਣਾ ਦੁਖੀ ਕਰਦੀਆਂ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ ਲੰਘਦੇ ਆਉਂਦੇ ਆ ਜਦੋਂ ਇੱਕ ਦਾ ਚੜ੍ਹਦੇ ਪਾਸੇ ਇੱਕ ਦਾ ਲਈ ਪਿੰਦੇ ਪਾਸੇ ਹਾਂਜੀ ਸਾਡਾ ਸੈਂਟਰ ਚ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ ਇਹ ਮਤਲਬ ਜਗਾਂਡ ਪਾਂਡ ਤੇ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ ਇਹਨਾਂ ਦੋਵਾਂ ਨੂੰ ਸਾਰਾ ਪਤਾ ਹੀ ਹੈ ਪਲਾਨਿੰਗ ਇਹਨਾਂ ਸਾਰੀਆਂ ਇਕੱਠੀ ਆ ਤੇ ਇਹ ਜੇ ਉਦੋਂ ਵੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ ਪੱਜ ਜਾ ਇਹ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਦੇ ਜਿਹੜੇ ਚਾਚਾ ਸੀ ਇਹ ਇਹਨਾਂ ਨੂੰ ਖਜਾ ਖਜਾ ਦੇ ਲੰਘਦੀਆਂ ਸੀ ਹੁਣ ਇੱਥੋਂ ਲੰਘਣਾ ਇਧਰੋਂ ਵੇਖ ਕੇ ਜਿੱਦਾਂ ਟਿਚ ਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈਡ ਕਰਦੀਆਂ ਹਾਂ ਜੀ ਅੱਛਾ ਵੀ ਤੁਹਾਡੀ ਜਿਹੜੀ ਨੋਹ ਆ ਉਹ ਤੇ ਹਾਂ ਜੀ ਉਹਨੂੰ ਲਾ ਕੇ ਕਰਦੇ ਹਾਂ ਹਾਂ ਜੀ ਹਾਂ ਜੀ ਤੇ ਉਹਨੂੰ ਤੇ ਉਹਦੇ ਹਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਹਾਂ ਤੇ ਹੱਲੇ ਵੇਖ ਕੇ ਕੋਈ ਕਰੂਗਾ ਸਾਨੂੰ ਤੇ ਆਉਣਾ ਹੀ ਹੈ ਵੀ ਸਾਡੇ ਮਤਲਬ ਹੁਣ ਨੋਹ ਤੇ ਘਰੋਂ ਗਈ ਆ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਕੱਲ ਸੋਸਾਇਟੀ ਕਰ ਲਈ ਕੀ ਕਹਤ ਹੈ ਤੇ ਕਿ ਜਾ ਕੇ ਆਇਆ ਇਹ ਇਧਰ ਸਾਡੀ ਪਾਲੀ ਆ ਜੀ ਪਾ ਅਦਰਾਂ ਦੇ ਲਾਗੇ ਪਾਲੀ ਜਾ ਗਈ ਤਾਂ ਹਾਂ ਜੀ ਉੱਥੇ ਆ ਕੇ ਗੋਲੀ ਗਾਲੀਆਂ ਖਾਲੀਆਂ ਹੋਈ ਸੱਚੇ ਪੁਲਸ ਕਾਰਵਾਈ ਹੋਈ ਹੈ ਉਸ ਕਾਰਵਾਈ ਅਜੇ ਤੇ ਜੀ ਕੱਲ ਪਰਚਾ ਲਿਖਿਆ ਵਾ ਕਿਥੇ ਕਿਹਦੇ ਤੇ ਹੋਈ ਆ ਤੇ ਦੋਹਾਂ ਇਹਨਾਂ ਤੇ ਆ ਜੀ ਗਵਾਰਡਾਂ ਹਾਂ ਜੀ ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਤੇ ਆ ਜਿਹੜਾ ਅਮਸ਼ਾਤ ਮੁੰਡੇ ਦੀ ਪਛਾਣ ਹੋਈ ਸੀ ਕਿਥੋਂ ਦਾ ਨਹੀਂ ਪਿੰਡ ਦਾ ਪਤਾ ਨਹੀਂ ਲੱਗਦਾ ਤੁਹਾਡੀ ਵਾਈਫ ਕਿਥੇ ਹੈ ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰ ਆ ਉਹ ਭਰਾ ਕਿੱਥੇ ਆ ਭਰਾ ਉਹ ਹਗਾਦਰ ਜੀ ਕਿੱਥੇ ਤੁਹਾਡੇ ਸਾਰੇ ਮੇਰੇ ਹਰਸ਼ੇਸ਼ ਸਿੰਘ ਅਸ਼ੇਸ਼ ਸਿੰਘ ਰਾਜੇ ਸਾਸੀ ਦਾ ਹਾਂ ਜੀ ਅਨ ਅਨ ਸਰ ਕੀ ਮਡੀਸਨ ਸੁਸਗ ਹੈ ਦੇਖੋ ਜੀ ਅੱਜ ਸਾਨੂੰ 18 ਫਤੇਗੜ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰ ਨੰਬਰ 1 ਫਤੇਗੜ ਚੂੜੀਆਂ ਦਾ ਰਹਿਣ ਵਾਲਾ ਹੈ ਇਹਨੇ ਕੱਲ ਕੋਈ ਜਰੀਲੀ ਚੀਜ਼ ਜਿਹੜੀ ਖਾ ਲਈ ਸੀ ਇਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਦੇ ਮੁਜੀਠਾ ਰੋਡ ਦੇਖੇ ਇਲਾਜ ਦੀ ਸੀ ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆ ਗੁਰਮੀਤ ਸਿੰਘ ਸਨ ਅਵਿੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ 18 ਫਤਿਹਗੜ ਚੋੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮਕਦਮਾ ਦਰਜ ਕਰਕੇ ਤਫ਼ਤੀਸ਼ ਆਰੰਭ ਕੀਤੀ ਗਈ ਹੈ ਸਰ ਇਸ ਤਰ੍ਹਾਂ ਕਿ ਹੋਈ ਬਿਲਕੁਲ ਜੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੋ ਦਿਲ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਇਹ ਦੂਜੀ ਐ ਵੀ ਨਹੀਂ ਕੋਈ ਨਹੀਂ ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਆਉਂਦੀਆਂ ਔਰਤਾਂ ਨੇ ਇਹ ਫਟੇ ਘੜ ਚੂੜੇ ਇਹ ਰਹਿਣ ਵਾਲੀਆਂ ਨੇ ਤੇ ਦਿਲਪੰਗਾਂ ਜਲਦ ਜਲਦ ਗ੍ਰਿਫਤਾਰ ਕੀਤਾ ਜਾਵੇ। ਓਕੇ। ਔਰ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز